ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਔਰਤ ਦੇ ਘਰ ਰੋਜ਼ ਇੱਕ ਭਿਖਾਰੀ ਆਉਂਦਾ ਸੀ ਤੇ ਖਾਣਾ ਮੰਗਦਾ ਸੀ ਤੇ ਔਰਤ ਹਰ ਰੋਜ਼ ਉਹਨੂੰ ਖਾਣਾ ਦਿੰਦੀ ਸੀ। ਤੇ ਜਦੋਂ ਵੀ ਉਹ ਭਿਖਾਰੀ ਉਸ ਔਰਤ ਤੋਂ ਖਾਣਾ ਲੈਂਦਾ ਤੇ ਆਕਾਸ਼ ਵੱਲ ਦੇਖਦਾ ਤੇ ਕਹਿੰਦਾ ਕਿ ਰੱਬਾ, ਤੇਰਾ ਸ਼ੁਕਰ ਹੈ ਤੂੰ ਮੈਨੂੰ ਰੋਟੀ ਦਿੱਤੀ ਹੈ, ਸ਼ੁਕਰ ਹੈ, ਸ਼ੁਕਰ ਹੈ। ਇਸ ਤਰ੍ਹਾਂ ਕਹਿ ਕੇ ਤੇ ਚਲਾ ਜਾਂਦਾ। ਇਸ ਤਰ੍ਹਾਂ ਰੋਜ਼ ਭਿਖਾਰੀ ਆਉਂਦਾ ਤੇ ਖਾਣਾ ਲੈਂਦਾ ਤੇ ਆਕਾਸ਼ ਵੱਲ ਦੇਖਦਾ ਤੇ ਰੱਬ ਦਾ ਸ਼ੁਕਰ ਕਰਦਾ ਕਿ ਸ਼ੁਕਰ ਹੈ ਪਰਮਾਤਮਾ, ਤੂੰ ਮੈਨੂੰ ਰੋਟੀ ਦਿੱਤੀ ਹੈ। ਔਰਤ ਵੀ ਹਰ ਰੋਜ਼ ਉਹਨੂੰ ਖਾਣਾ ਦਿੰਦੀ। ਇੱਕ ਦਿਨ ਉਸ ਔਰਤ ਦੀ ਗੁਆਂਢ ਦੇ ਵਿੱਚ ਜੋ ਔਰਤ ਰਹਿੰਦੀ ਸੀ, ਉਸਨੇ ਉਸਨੂੰ ਮਿਹਣਾ ਮਾਰਿਆ ਕਿ ਇਹ ਕਿੱਦਾਂ ਦਾ ਆਦਮੀ ਹੈ ਜੋ ਰੋਟੀ ਤੇਰੀ ਖਾਂਦਾ ਹੈ ਤੇ ਸ਼ੁਕਰ ਤੇ ਰੱਬ ਦਾ ਕਰਦਾ ਹੈ। ਇਹਨੂੰ ਸ਼ੁਕਰ ਕਰਨਾ ਚਾਹੀਦਾ ਹੈ ਤੇਰਾ, ਕਿਉਂਕਿ ਰੋਟੀ ਤਾਂ ਇਹਨੂੰ ਤੂੰ ਦਿੰਦੀ ਹੈ। ਉਸ ਔਰਤ ਦੇ ਮਨ 'ਚ ਇਹ ਗੱਲ ਬੈਠ ਗਈ। ਉਹਨੂੰ ਲੱਗਾ ਕਿ ਸ਼ਾਇਦ ਇਹ ਔਰਤ ਬਿਲਕੁਲ ਠੀਕ ਕਹਿ ਰਹੀ ਹੈ। ਅਗਲੇ ਦਿਨ ਜਦੋਂ ਭਿਖਾਰੀ ਆਇਆ ਤਾਂ ਉਸਨੇ ਖਾਣਾ ਮੰਗਿਆ ਤਾਂ ਉਸ ਔਰਤ ਨੂੰ ਬਹੁਤ ਗੁੱਸਾ ਆਇਆ ਤੇ ਗੁੱਸੇ ਦੇ ਵਿੱਚ ਉਸਨੇ ਜ਼ਹਿਰ ਦੀ ਸ਼ੀਸ਼ੀ ਲਈ ਅਤੇ ਉਸਦੇ ਖਾਣੇ ਉੱਪਰ ਪਾ ਦਿੱਤੀ। ਹਜੇ ਉਹ ਖਾਣਾ ਲੈ ਕੇ ਜਾ ਹੀ ਰਹੀ ਸੀ ਕਿ ਉਸਦੇ ਮਨ 'ਚ ਆਵਾਜ਼ ਆਈ ਕਿ ਇਹ ਤੂੰ ਕੀ ਕਰਨ ਜਾ ਰਹੀ ਹੈ? ਉਸ ਆਦਮੀ ਨੂੰ ਜ਼ਹਿਰ ਦੇਣ ਜਾ ਰਹੀ ਹੈ ਜੋ ਰੱਬ ਦਾ ਸ਼ੁਕਰ ਕਰਦਾ ਹੈ। ਤਾਂ ਉਸ ਔਰਤ ਨੇ ਉਹ ਖਾਣਾ ਸੁੱਟ ਦਿੱਤਾ। ਫਿਰ ਉਸਨੇ ਹੋਰ ਖਾਣਾ ਲਿਆ ਤੇ ਭਿਖਾਰੀ ਨੂੰ ਦੇ ਦਿੱਤਾ। ਭਿਖਾਰੀ ਹਰ ਰੋਜ਼ ਦੀ ਤਰ੍ਹਾਂ ਖਾਣਾ ਲੈ ਕੇ ਆਕਾਸ਼ ਵੱਲ ਮੂੰਹ ਕਰਦਾ ਤੇ ਕਹਿੰਦਾ, ਪਰਮਾਤਮਾ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਤੂੰ ਮੈਨੂੰ ਰੋਟੀ ਦਿੱਤੀ ਹੈ। ਇਹ ਕਹਿ ਕੇ ਉਹ ਚਲਾ ਜਾਂਦਾ। ਉਸ ਦਿਨ ਜਦੋਂ ਉਹ ਜਾ ਰਿਹਾ ਸੀ ਤੇ ਇੱਕ ਖਾਣਾ ਖਾਣ ਲਈ ਰੁੱਖ ਦੇ ਥੱਲੇ ਬੈਠ ਗਿਆ। ਉਸਨੇ ਦੇਖਿਆ ਕਿ ਇੱਕ ਛੋਟੀ ਜਿਹੀ ਬੱਚੀ ਜੋ ਆਪਣੇ ਸਕੂਲ ਤੋਂ ਆ ਰਹੀ ਸੀ, ਉਹ ਰੋ ਰਹੀ ਸੀ। ਜਦ ਉਸ ਭਿਖਾਰੀ ਨੇ ਉਸਨੂੰ ਪੁੱਛਿਆ ਕਿ ਕੀ ਗੱਲ ਹੈ ਬੱਚਾ, ਤਾਂ ਉਸ ਛੋਟੀ ਲੜਕੀ ਨੇ ਕਿਹਾ ਕਿ ਮੇਰਾ ਸਕੂਲ ਦਾ ਖਾਣਾ ਸਕੂਲ ਦੇ ਬੱਚਿਆਂ ਨੇ ਮੇਰੇ ਤੋਂ ਖੋਹ ਲਿਆ ਔਰ ਖਾ ਲਿਆ ਹੈ, ਮੈਨੂੰ ਬਹੁਤ ਭੁੱਖ ਲੱਗੀ ਹੈ। ਤਾਂ ਉਸ ਭਿਖਾਰੀ ਨੇ ਬਿਨਾਂ ਕੁਝ ਸੋਚੇ ਸਮਝੇ ਆਪਣਾ ਖਾਣਾ ਉਸ ਬੱਚੀ ਨੂੰ ਦੇ ਦਿੱਤਾ। ਬੱਚੀ ਉਹ ਖਾਣਾ ਖਾ ਕੇ ਜਦੋਂ ਆਪਣੇ ਘਰ ਗਈ ਤਾਂ ਉਸਨੇ ਆਪਣੀ ਮਾਂ ਨੂੰ ਪੂਰਾ ਹਾਲ ਸੁਣਾਇਆ ਕਿ ਅੱਜ ਉਸ ਨਾਲ ਕੀ ਕੀ ਹੋਇਆ, ਕਿ ਸਕੂਲ ਦੇ ਬੱਚਿਆਂ ਨੇ ਕਿਸ ਤਰ੍ਹਾਂ ਉਹਦਾ ਟਿਫਨ ਲਿਆ ਤੇ ਉਹ ਰੋਂਦੀ ਰੋਂਦੀ ਘਰ ਵਾਪਸ ਆ ਰਹੀ ਸੀ ਤੇ ਰਸਤੇ 'ਚ ਇੱਕ ਭਿਖਾਰੀ ਨੇ ਉਸਨੂੰ ਖਾਣਾ ਦੇ ਦਿੱਤਾ ਤੇ ਮੈਂ ਉਹ ਖਾਣਾ ਖਾ ਕੇ ਆਈ ਹਾਂ। ਉਹ ਔਰਤ ਉੱਥੇ ਹੀ ਦਿਲ ਫੜ ਕੇ ਬੈਠ ਗਈ। ਉਸਨੇ ਕਿਹਾ, ਸ਼ੁਕਰ ਹੈ ਪਰਮਾਤਮਾ, ਤੂੰ ਮੈਨੂੰ ਗਲਤ ਕੰਮ ਕਰਨ ਲੱਗੀ ਸੀ ਉਸ ਤੋਂ ਰੋਕ ਲਿਆ। ਜੇ ਉਹ ਜ਼ਹਿਰ ਵਾਲਾ ਖਾਣਾ ਮੈਂ ਉਸ ਭਿਖਾਰੀ ਨੂੰ ਦੇ ਦਿੰਦੀ ਤਾਂ ਉਹੀ ਖਾਣਾ ਮੇਰੀ ਬੱਚੀ ਨੇ ਵੀ ਖਾਣਾ ਸੀ, ਤੇ ਜੇ ਉਹ ਜ਼ਹਿਰ ਵਾਲਾ ਖਾਣਾ ਮੇਰੀ ਬੱਚੀ ਖਾ ਲੈਂਦੀ ਤਾਂ ਕੀ ਹੋਣਾ ਸੀ। ਸਾਰੀ ਰਾਤ ਉਹ ਇਹੀ ਗੱਲਾਂ ਸੋਚਦੀ ਰਹੀ। ਅਗਲੀ ਸਵੇਰ ਜਦੋਂ ਉਹ ਔਰਤ ਉੱਠੀ ਤੇ ਉਸਨੇ ਬੜੇ ਮਨ ਨਾਲ ਖਾਣਾ ਬਣਾਇਆ। ਜਦੋਂ ਉਸਨੇ ਖਾਣਾ ਬਣਾ ਲਿਆ ਤੇ ਭਿਖਾਰੀ ਦਾ ਇੰਤਜ਼ਾਰ ਕਰਨ ਲੱਗੀ ਕਿ ਕਦ ਉਹ ਆਏ ਤੇ ਕਦ ਮੈਂ ਉਸਨੂੰ ਖਾਣਾ ਦੇਵਾਂ।
ਜਦ ਭਿਖਾਰੀ ਆਇਆ ਤਾਂ ਉਸ ਔਰਤ ਨੂੰ ਬੜਾ ਚਾਅ ਚੜ੍ਹ ਗਿਆ। ਉਸਨੇ ਉਸਨੂੰ ਖਾਣਾ ਦਿੱਤਾ ਤੇ ਉਸ ਭਿਖਾਰੀ ਨੇ ਖਾਣਾ ਲੈ ਕੇ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਰੋਜ਼ ਕਰਦਾ ਸੀ, ਆਕਾਸ਼ ਵੱਲ ਮੂੰਹ ਕੀਤਾ ਔਰ ਕਿਹਾ, ਪਰਮਾਤਮਾ ਤੇਰਾ ਲੱਖ ਸ਼ੁਕਰ ਹੈ, ਲੱਖ ਸ਼ੁਕਰ ਹੈ ਤੂੰ ਮੈਨੂੰ ਰੋਟੀ ਦਿੱਤੀ ਹੈ। ਜਦੋਂ ਭਿਖਾਰੀ ਗਿਆ ਤਾਂ ਔਰਤ ਨੇ ਵੀ ਆਕਾਸ਼ ਵੱਲ ਮੂੰਹ ਕਰਕੇ ਦੋਵੇਂ ਹੱਥ ਜੋੜ ਕੇ ਕਿਹਾ, ਸ਼ੁਕਰ ਹੈ ਪਰਮਾਤਮਾ, ਸ਼ੁਕਰ ਹੈ, ਜੋ ਮੈਂ ਗਲਤ ਕੰਮ ਕਰਦੀ ਸੀ ਉਹ ਗਲਤ ਕੰਮ ਕਰਨ ਤੋਂ ਮੈਨੂੰ ਰੋਕ ਦਿੱਤਾ। ਸ਼ੁਕਰ ਹੈ ਤੂੰ ਮੈਨੂੰ ਸੇਵਾ ਬਖਸ਼ੀ ਹੈ। ਸ਼ੁਕਰ ਹੈ ਕਿ ਮੈਂ ਵੀ ਕਿਸੇ ਦਾ ਢਿੱਡ ਭਰ ਸਕਦੀ ਹਾਂ, ਕਿਉਂਕਿ ਤੇਰਾ ਹੁਕਮ ਹੈ। ਸਿੱਖਿਆ: ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਰੱਬ ਸਾਡੀ ਭਾਵਨਾ ਦੇਖਦਾ ਹੈ, ਇਹ ਨਹੀਂ ਦੇਖਦਾ ਕਿ ਸਾਹਮਣੇ ਵਾਲਾ ਇਨਸਾਨ ਕੌਣ ਹੈ। ਰੱਬ ਸਾਨੂੰ ਗਲਤ ਰਾਹਾਂ ਤੋਂ ਰੋਕਦਾ ਹੈ, ਸਹੀ ਰਸਤਾ ਦਿਖਾਉਂਦਾ ਹੈ। ਪਿਆਰ, ਦਇਆ ਤੇ ਭਰੋਸਾ, ਇਹੀ ਸੱਚੀ ਭਗਤੀ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।